ਬਿਤੇ ਦਿਨੀ 25 ਜੂਨ ਨੂੰ ਢਿਲਵਾ ਟੋਲ ਪਲਾਜ਼ਾ ਤੇ ਹੋਈ ਫਾਇਰਿੰਗ ਮਾਮਲੇ 'ਚ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਤਫ਼ਤੀਸ਼ ਅਮਲ 'ਚ ਲਿਆਂਦਾ ਫਾਇਰਿੰਗ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਉਹਨਾਂ ਦੀ ਨਿਸ਼ਾਨਦੇਹੀ ਦੇ ਉਹਨਾਂ ਵੱਲੋਂ ਲੁਕੋਇਆ ਅਸਲਾ ਬਰਾਮਦਗੀ ਲਈ ਉਹਨਾਂ ਨੂੰ ਢਿਲਵਾ ਦੇ ਇਸ ਇਲਾਕੇ ਦੇ ਵਿੱਚ ਲਿਆਂਦਾ ਗਿਆ। ਕਹਿੰਦੇ ਕੀ ਇਥੇ ਕੰਮਾ ਕੱਢਿਆ ਜੀ ਬਿਲਕੁਲ ਜਿਹੜਾ 25 ਤਰੀਕ ਨੂੰ ਇੱਕ ਢਿਲਵਾ ਥਾਣੇ 'ਚ ਮੁਕਦਮਾ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਚਿੱਟੀ ਹੁੰਡੀ ਗੱਡੀ ਦੇ ਵਿੱਚ ਕੁਨ ਅਣਪਛਾਤੇ ਲੋਕ ਆਏ ਸੀ ਤਾਂ ਦੇਰਾਂ ਟੋਲ ਨੂੰ ਜਿਹੜਾ ਬਚਾਉਣ ਲਈ ਉਹਨਾਂ ਨੇ ਜਿਹੜੀ ਟੋਲ ਪਲਾਜ਼ਾ ਦੇ ਜਿਹੜੇ ਲੋਕ ਆ ਉਹਨਾਂ ਨੂੰ ਡਰਾਉਣ ਲਈ ਜਿਹੜੇ ਅੰਨੇਵਾ ਹਵਾਈ ਫਾਇਰਿੰਗ ਕੀਤੀ ਸੀ ਤੇ ਤੁਰੰਤ ਉਤੇ ਕਾਰਵਾਈ ਕਰਦੇ ਵੇ ਸਖਤ ਤਾਰਾ ਹੇਠ ਢਿਲਵਾ ਥਾਣੇ 'ਚ ਮੁਕਦਮਾ ਦਰਜ ਕੀਤਾ ਸੀ ਤੇ ਬੜੀ ਢੰਗਾਈ ਨਾਲ ਤਫਤੀਸ਼ ਕਰਦੇ ਹੋਏ ਜਿਹੜੇ ਆਪਣੇ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਇਨਚਾਰਜ CIAA DSP ਹੱਥ ਵੱਲੋਂ ਵੱਖ-ਵੱਖ ਟੀਮ ਬਣਾਈਆਂ ਗਈਆਂ ਤੇ ਵੱਖ-ਵੱਖ ਤਰੀਕੇ ਨਾਲ ਜਿਹੜੀ CCTV ਫੁਟੇजेस ਟੈਕਨੀਕੀ ਜਿਹੜੀ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਨਾਲ ਕੰਮ ਕਰਦੇ ਹੋਏ ਅਸੀਂ ਜਿਹੜਾ ਮੁੱਖ ਦੋਸ਼ੀ ਹੈ ਉਹਨੂੰ ਆਇਡੈਂਟੀਫਾਈ ਕੀਤਾ ਤੇ ਮੁੱਖ ਦੋਸ਼ੀ ਜਿਹੜਾ ਹੈ ਉਹਨੂੰ ਅਸੀਂ ਕੱਲ ਜਿਹੜਾ ਅੰਮ੍ਰਿਤਸਰ ਤੋਂ ਦੇਖ ਸਾਥੀ ਨਾਲ ਅਰੈਸਟ ਕੀਤਾ ਹੈ ਮੁੱਖ ਦੋਸ਼ੀ ਜਿਹੜਾ ਰਮਨਦੀਪ ਸਿੰਘ ਹੈਗਾ ਇਹ ਕਤੂ ਲੰਗਲ ਨੂੰ ਬਿਲੋਂਗ ਕਰਦਾ ਹੈ ਤੇ ਉਹਦੇ ਨਾਲ ਜਿਹੜਾ ਦੂਜਾ ਉਹਦਾ ਜਿਹੜਾ ਸਾਥੀ ਸੀਗਾ ਦਲਜੀਤ ਸਿੰਘ ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ ਅਰੈਸਟ ਕੀਤਾ ਹੈ ਉਹਨਾਂ ਦੀ ਪੁਛਗਛ ਤੋਂ ਗੱਲ ਸਾਹਮਣੇ ਆਈ ਹੈ ਕਿ ਜੋ ਵੀ ਉਹ ਵਾਰਦਾਤ ਹੈ ਇਸ ਇਲਾਕੇ 'ਚ ਕਰਦੇ ਸੀਗੇ ਤੇ ਉਹਨਾਂ ਨੇ ਕਾਫੀ ਵੱਡੀ ਤਾਦਾਦ 'ਚ ਜਿਹੜੇ ਵੈਪਨਸ ਜਿਹੜੇ ਇੱਥੇ ਰੱਖੇ ਹੋਏ ਸੀ ਤੇ ਅੱਜ ਜਿਹੜੀ ਪੁਲਿਸ ਪਾਰਟੀ ਸਵੇਰੇ ਜਿਹੜੀ ਉਹਨਾਂ ਦੀ ਪੁਛਗਛ ਅਨੁਸਾਰ ਰਿਕਵਰੀ ਕਰਾਉਣ ਲਈ ਜਿਹੜੀ ਮਾਨਟੇ ਲਵਾ ਦੇ ਵਿੱਚ ਜਿਹੜਾ ਆਈ ਸੀ ਤੇ ਇਥੇ ਬੜੀ ਭਾਰੀ ਮਾਤਰਾ ਚ ਉਹਨਾਂ ਵੱਲੋਂ ਜਿਹੜੀ ਵੈਪਨ ਦੀ ਜਿਹੜੀ ਰਿਕਵਰੀ ਕੀਤੀ ਹੈ ਤੇ ਉਹਨੂੰ ਬੜਾ ਜਿਹੜਾ ਜਿਹੜਾ ਤਰਤੀਬ ਮੁਤਾਬਿਕ ਜਿਹੜੀ ਰਿਕਵਰੀ ਉਹਦੀ ਕੀਤੀ ਗਈ ਹੈ ਤੇ ਰਿਕਵਰੀ ਦੌਰਾਨ ਜਿਹੜਾ ਦੋਸ਼ੀ ਹੈਗਾ ਉਹਨੇ ਮੌਕਾ ਲੱਭਦੇ ਹੋਏ ਧੱਕਾ ਮਾਰ ਕੇ ਗੁੱਥਮ ਗੁੱਥਾ ਹੋ ਕੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਜਿਹਦੇ ਵੱਲੋਂ ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਇੱਕ ਜਿਹੜਾ ਉਹਨੂੰ ਰੋਕਣ ਲਈ ਬੜੇ ਧਿਆਨ ਨਾਲ ਉਹਦਾ ਜਿਹੜਾ ਇੱਕ ਜਿਹੜਾ ਇੱਕ ਫਾਇਰਿੰਗ ਆਰਮ ਇੰਜਰੀ ਜਿਹੜੀ ਉਹਨੂੰ ਹੋਈ ਹੈ ਜਿਹੜੀ ਉਹਨੂੰ ਲੱਥ ਦੇ ਵੱਜੀ ਹੈ ਗੋਲੀ ਵਜਦੇ ਹੀ ਇਮੀਡੀਏਟਲੀ ਉਹ ਦੇਖ ਪਿਆ ਤਾਂ ਪੁਲਿਸ ਨੇ ਉਹਨੂੰ ਦੁਬਾਰਾ ਅਰੈਸਟ ਕਰ ਲਿਆ। ਦੋਸ਼ੀ ਨੂੰ ਸਿੱਧਾ ਹੀ ਜਿਹੜਾ ਪੁਲਿਸ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਦੇ ਵਿੱਚ ਜਿਹੜਾ ਲਿਜਾਇਆ ਗਿਆ ਹੈਗਾ ਤੇ ਹੁਣ ਜਿਹੜੀ ਅਗਲੀ ਕਾਰਵਾਈ ਅਸੀਂ ਇਸ ਮੁਕਦਮੇ 'ਚ ਕਰਦੇ ਹੈਗੇ ਆ। ਬਾਕੀ ਜਿਹੜੀ ਦੋਸ਼ੀ ਆ ਉਹਨਾਂ ਦੀ ਵੀ شناخت ਹੋ ਰਹੀ ਆ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਇੱਥੇ ਸਰ ਹੋਰ ਵੀ ਪਰਚੇ ਹੈਗੇ ਆ ਜੀ ਪਿੰਲੇ। ਬਿਲਕੁਲ ਜਿਹੜਾ ਇਹ ਮੁੱਖ ਦੋਸ਼ੀ ਰਮਨਦੀਪ ਹੈਗਾ ਇਹਦੇ ਤੇ 13 ਮੁਕਦਮੇ ਹੈ ਸੰਗੀਨ ਜਿਹੜੇ ਜੁਰਮ ਕਤਲ ਹੋ ਗਿਆ ਇਰਾਦਾ ਕਤਲ ਆਮ ਜ਼ੈਕਟ ਤੇ ਹੋਰ سنگੀਨਤਾ ਰਾਵਾਂ ਤਹਿਤ ਇਹ ਪਹਿਲਾ ਵੀ ਮੁਕਦਮੇ ਦਰਜਨ ਤੇ ਬੜਾ ਹਾਰਡ ਐਂਡ ਕ੍ਰਿਮੀਨਲ ਹੈਗਾ ਜੀ ਸਰ ਚਾਰ ਦੋਸ਼ੀ ਸੀ ਵਿਚਾਰ ਜਾਣੇ ਨੇ ਫਾਇਰਿੰਗ ਕੀਤੀ ਸੀ ਟੋਲਪਲੇਟ ਉਹਦੇ ਵਿੱਚੋਂ ਕਿੰਨੇ ਆਪਾਂ ਕਾਬੂ ਕੀਤੇ ਜੀ ਉਹਦੇ ਵਿੱਚੋਂ ਅਸੀਂ ਦੋ ਹਜੇ ਕਾਬੂ ਕਰ ਲਏ ਆ ਦੋ ਭੱਜੇ ਹੋਏ ਆ ਉਹਨਾਂ ਦੀ ਸ਼ਨਾਖਤ ਹੋ ਗਈ ਹੈ ਟੀਮਾਂ ਉਹਨਾਂ ਦੇ ਪਿੱਛੇ ਆ ਛੇਤੀ ਹੀ ਉਹਨਾਂ ਨੂੰ ਅਰੈਸਟ ਕਰ ਲਾਂਗੇ ਸ਼ੁਕਰੀਆ